ਪਠਾਨਕੋਟ ਦੇ ਸੁਜਾਨਪੁਰ ਦੀ ਪੁਲਿਸ ਵੱਲੋਂ ਜਿਹੜੀ ਤੁਸੀਂ ਇਹ ਔਰਤ ਗ੍ਰਿਫਤਾਰ ਕੀਤੀ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਇਹ ਔਰਤ 50 ਸ਼ਰਾਬ ਦੀਆਂ ਨਜਾਇਜ਼ ਬੋਤਲਾਂ ਦੇ ਸਣੇ ਪੁਲਿਸ ਵੱਲੋਂ ਕਾਬੂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਔਰਤ ਤੇ ਪੁਲਿਸ ਵੱਲੋਂ ਪਹਿਲਾਂ ਵੀ ਜਿਹੜੇ ਹੈ ਉਹ ਕਈ ਜਿਹੜੇ ਮਾਮਲੇ ਦਰਜ ਹਨ। ਹੁਣ ਜਿਹੜੀ ਇਸ ਦੇ ਕੋਲੋਂ 50 ਸ਼ਰਾਬ ਦੀਆਂ ਨਜਾਇਜ਼ ਬੋਤਲਾਂ ਬਰਾਮਦ ਹੋਈਆਂ।
ਇਹਦੇ ਵਿੱਚ ਹੀ ਕੱਲ੍ਹ ਸਾਡੇ ਏਐਸਆਈ ਸੁਸ਼ੀਲ ਕੁਮਾਰ ਦੀ ਪਾਰਟੀ ਨੇ ਤੇ ਸਮੇਤ ਲੇਡੀ ਅਫਸਰਾਂ ਦੇ ਅਸੀਂ ਕੱਲ੍ਹ ਇੱਕ ਲੇਡੀ ਨੂੰ ਗ੍ਰਿਫਤਾਰ ਕੀਤੀ, ਚੰਦਨ, ਪਤਨੀ ਰਕੇਸ਼ ਕੁਮਾਰ। ਇਹ 'ਤੇ ਪਹਿਲਾਂ ਵੀ ਕਰੀਬ 20 ਦੇ ਕਰੀਬ ਐਕਸਾਈਜ਼ ਐਕਟ ਦੇ ਪਹਿਲਾਂ ਮੁਕੱਦਮੇ ਦਰਜ ਨੇ ਤੇ ਕੱਲ੍ਹ ਵੀ ਇਹਦੇ ਕੋਲ ਸਾਨੂੰ 50 ਬੋਤਲਾਂ ਦੀ ਰਿਕਵਰੀ ਹੋਈ ਹੈ ਤੇ ਜਿੱਥੋਂ ਇਹਨੇ ਕੱਲ੍ਹ 50 ਬੋਤਲਾਂ ਲੈ ਕੇ ਆਂਦੀਆਂ ਸੀ, ਅਸੀਂ ਉਹ ਬੰਦੇ ਨੂੰ ਨਾਮਜ਼ਦ ਕੀਤਾ ਤੇ ਉਹਨੂੰ ਵੀ ਅਸੀਂ ਫੜ ਰਹੇ ਹਾਂ ਤੇ ਇਹਨੂੰ ਅਸੀਂ ਪਰਚਾ ਦੇ ਕੇ ਤੇ ਇਹਦਾ ਅਸੀਂ ਇਹਨੂੰ ਜੇਲ੍ਹ ਭੇਜ ਦਿੱਤਾ ਹੋਇਆ।
ਸਰ, ਕਿਹੜੀ ਜਗ੍ਹਾ ਤੋਂ ਫੜਿਆ ਗਿਆ?
ਇਹ ਸੁਜਾਨਪੁਰ ਦੇ ਇਲਾਕੇ 'ਚ ਫੜੀ ਗਈ ਜੀ, ਇਹਦੇ ਪਿੰਡ ਤੋਂ ਬਾਹਰ ਬਾਹਰ ਥੋੜ੍ਹਾ।